ਜਿਹੜੀਆਂ ਜਿਹੜੀਆਂ ਔਰਤਾਂ ਆਪਣੇ ਹੱਥਾਂ ਦੇ ਉੱਪਰ nail paint ਵਰਤਦੀਆਂ ਨੇ, ਉਹਨਾਂ ਨੂੰ ਬਹੁਤ ਹੀ ਇੱਕ ਖਤਰਨਾਕ ਰੋਗ ਲੱਗ ਜਾਂਦਾ, ਜਿਸ ਕਾਰਨ ਉਹਨਾਂ ਦਾ ਸਾਰੇ ਦਾ ਸਾਰਾ ਸਿਰ ਹਮੇਸ਼ਾ ਮਾੜੀ ਮਾੜੀ ਸਿਰ ਪੀੜ ਦੇ ਨਾਲ ਭਾਰਾ ਰਹਿੰਦਾ ਆ। ਹੋ ਸਕਦਾ ਕੁਝ ਭੈਣਾਂ ਇਹ ਗੱਲ ਜਾਣਦੀਆਂ ਹੋਣ, ਹੋ ਸਕਦਾ ਕੁਝ ਨਾ ਜਾਣਦੀਆਂ ਹੋਣ, ਚਾਹੇ ਉਹ ਲੜਕੀਆਂ ਹੋਣ, ਚਾਹੇ ਉਹ ਵੱਡੀ ਉਮਰ ਦੀਆਂ ਹੋਣ, ਚਾਹੇ ਇਹਦੋਂ ਵੀ ਵੱਡੀ ਉਮਰ ਦੀਆਂ ਹੋਣ। ਤੇ ਜਿਹੜੀ nail paint ਆ, ਇਹਦੇ ਲਾਉਣ ਦੇ ਨਾਲ ਉਹਨਾਂ ਨੂੰ ਕਿਹੜਾ ਕਿਹੜਾ ਨੁਕਸਾਨ ਹੁੰਦਾ ਆ। ਮੈਂ ਆਸ ਕਰਦਾ ਕਿ ਮੇਰੀਆਂ ਉਹ ਭੈਣਾਂ ਜ਼ਰੂਰ video ਦੇਖਣ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚ ਸਕੇ। ਉਹਨਾਂ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਉਹ ਕਿਹੜੀ ਚੀਜ਼ ਹੈ ਜਿਹੜੀ nail paint ਕਾਰਨ ਜਦੋਂ ਹੱਥਾਂ ਤੇ ਲਾਈ ਜਾਂਦੀ ਆ ਤਾਂ ਉਹਦੇ ਨਾਲ ਸਾਡੇ ਸਰੀਰ ਨੂੰ ਰੋਗ ਲੱਗਦੇ ਨੇ? ਤੁਹਾਡੇ ਵਿੱਚੋਂ ਸਾਰੇ ਤਾਂ ਭੈਣ ਭਰਾ ਪੜ੍ਹੇ ਲਿਖੇ ਨੇ, ਸੂਝਵਾਨ ਨੇ, ਤੇ ਤੁਸੀਂ ਸਭ ਇਹ ਵੀ ਜਾਣਦੇ ਹੋ ਕਿ ਹਰੇਕ ਚੀਜ਼ 'ਚ ਕੁਝ ਕੈਮੀਕਲਸ ਹੁੰਦੇ ਨੇ ਤੇ ਉਹ ਕੈਮੀਕਲਸ ਜਿਹੜੇ ਨੇ ਉਹ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ। ਜਿਹੜੀ nail paint ਆ, ਇਹਦੇ ਵਿੱਚ ਵੀ ਟਾਲੋਇਨ ਜਿਹੜਾ ਇੱਕ ਕੈਮੀਕਲ ਪਾਇਆ ਜਾਂਦਾ ਆ, ਜਿਹੜਾ ਕੈਮੀਕਲ ਜਦੋਂ ਨਹੁੰਆਂ ਦੇ ਉੱਤੇ ਲਾਈ ਜਾਂਦੀ ਆ ਕੋਈ ਵੀ nail paint, ਤਾਂ ਉਹਦੇ ਨਾਲ ਥੋੜ੍ਹਾ ਥੋੜ੍ਹਾ ਅਸਰ ਜਿਹੜਾ ਸਿਰ ਨੂੰ ਦਰਦ ਹੋਣੀ ਸ਼ੁਰੂ ਹੋ ਜਾਂਦੀ ਆ, ਤੇ ਜਿਹਦੇ ਕਰਕੇ ਬਹੁਤ ਸਾਰੀਆਂ ਔਰਤਾਂ ਨੂੰ ਖਿਝ ਵੀ ਚੜ੍ਹਦੀ, ਗੁੱਸਾ ਵੀ ਬਹੁਤ ਆਉਂਦਾ। ਤੁਸੀਂ ਨੋਟ ਕੀਤਾ ਹੋਵੇਗਾ ਕਿ ਕਈ ਔਰਤਾਂ ਜਿਹੜੀਆਂ ਰੂਟੀਨ 'ਚ ਐਵੇਂ ਲਾ ਰਹੀਆਂ ਹੋਣਗੀਆਂ, ਉਹਨਾਂ ਦੇ ਸੁਭਾਅ 'ਚ ਚਿੜਚਿੜਾਪਨ ਵੀ ਥੋੜ੍ਹਾ ਆਪਣੇ ਆਪ ਆ ਜਾਂਦਾ, ਉਹਨਾਂ ਨੂੰ ਖਿਝ ਚੜ੍ਹਨ ਜਾਂਦੀ ਹੈ ਨਿੱਕੀ ਨਿੱਕੀ ਗੱਲ ਤੋਂ। ਇਹਦਾ ਮੁੱਖ ਕਾਰਨ ਇਹ ਜਿਹੜਾ ਕੈਮੀਕਲ ਆ ਟਾਲੋਈਨ, ਇਹਦਾ ਹੈ। ਜੇ ਕਦੀ ਕਦੀ ਕੋਈ ਭੈਣ ਸਾਡੀ ਨਹੁੰ ਪਾਲਸ਼ ਲਾਵੇ ਤੇ ਕੋਈ ਗੱਲ ਨਹੀਂ, ਜੇ ਕੋਈ ਰੈਗੂਲਰ ਜਾਂ ਜ਼ਿਆਦਾਤਰ ਲਾਉਂਦੀਆਂ ਤੇ ਉਹ ਇਹਦਾ ਸ਼ਿਕਾਰ ਹੋਣਗੀਆਂ। ਉਹਨਾਂ ਦੇ ਸਿਰ ਦੇ ਵਿੱਚ ਥੋੜ੍ਹੀ ਥੋੜ੍ਹੀ ਹਮੇਸ਼ਾ ਦਰਦ ਹੁੰਦੀ ਰਹੇਗੀ। ਨਾਲ ਦੀ ਨਾਲ ਹੀ ਉਹਨਾਂ ਨੂੰ ਐਲਰਜੀ ਦਾ ਰੋਗ ਲੱਗਣ ਦੀ ਸੰਭਾਵਨਾ, ਜਿਵੇਂ ਅੱਖਾਂ 'ਚ ਖੁਜਲੀ ਹੁੰਦੀ ਰਹਿਣੀ ਜਾਂ ਉਹਨਾਂ ਦੇ ਸਰੀਰ ਦੇ ਕੁਝ ਹੋਰ ਅੰਗਾਂ 'ਤੇ ਖੁਜਲੀ ਹੁੰਦੀ ਰਹਿਣੀ, ਚਾਹੇ ਉਹ ਹੱਥ ਹੋਣ, ਚਾਹੇ ਨੱਕ ਹੋਵੇ, ਚਾਹੇ ਕੰਨ ਹੋਵੇ ਜਾਂ ਕੁਝ ਹੋਰ ਸਰੀਰ ਦੇ ਹਿੱਸੇ ਹੋਣ, ਉਹਨਾਂ ਨੂੰ ਇਹ ਖੁਜਲੀ ਦੀ ਸ਼ਿਕਾਇਤ ਹੋ ਜਾਂਦੀ ਹੈ, ਕਿਉਂਕਿ ਇਹਦੇ ਨਾਲ ਉਹਨਾਂ ਦੇ ਸਰੀਰ ਨੂੰ ਇੱਕ ਐਲਰਜੀ ਨਾਂ ਦਾ ਰੋਗ ਜਿਹੜਾ ਵਾ ਉਹ ਵੱਡੀ ਤੇਜ਼ੀ ਨਾਲ ਫੈਲਦਾ ਵਾ। ਕਿਉਂਕਿ ਅੱਜ ਤੁਸੀਂ ਸਾਰੇ ਸੂਝਵਾਨ ਹੋ ਤੇ ਆਪਾਂ ਇਹ ਚੈਨਲ ਵੀ ਇਸ ਕਰਕੇ ਹੀ ਬਣਾਇਆ ਕਿ ਆਪਣੇ ਲੋਕਾਂ ਨੂੰ ਆਪਾਂ ਕਿਵੇਂ ਸੁਚੇਤ ਕਰਨਾ, ਆਪਣੇ ਲੋਕਾਂ ਨੂੰ ਕਿਵੇਂ ਜਾਗਰੂਕ ਕਰਨਾ ਤਾਂ ਕਿ ਉਹਨਾਂ ਦੀ ਉਮਰ ਲੰਬੀ ਹੋਵੇ। ਇਹ ਜਿੰਨੇ ਵੀ ਅਸੀਂ ਸਾਰੇ ਭੈਣ ਭਰਾ ਆ, ਅਸੀਂ ਇੱਕ ਦੂਜੇ ਤੋਂ ਵੇਖੋ ਵੇਖੀ ਸਿੱਖ ਲੈਂਦੇ ਆ, ਬੁਰੀ ਆਦਤ ਵੀ ਸਿੱਖ ਲੈਂਦੇ ਤੇ ਚੰਗੀ ਵੀ ਸਿੱਖ ਲੈਂਦੇ। ਆਓ ਰਲ ਮਿਲ ਕੇ ਆਪਣੇ ਲੋਕਾਂ ਨੂੰ ਆਪਾਂ ਹਰ ਉਸ ਗੱਲ ਤੋਂ ਸੁਚੇਤ ਕਰੀਏ ਜਿਹੜੀ ਸਾਡੀ ਜ਼ਿੰਦਗੀ ਲਈ, ਸਾਡੇ ਪਰਿਵਾਰ ਲਈ, ਆਪਣੇ ਸੋਹਣੇ ਦੇਸ਼ ਪੰਜਾਬ ਲਈ ਬੜੀ ਜ਼ਰੂਰੀ ਆ। ਮੈਂ ਆਸ ਕਰਦਾ ਕਿ ਤੁਸੀਂ ਇਸ video ਦੀ ਆਪ ਵੀ ਸਰਚ ਕਰੋਗੇ ਤੇ ਲੋਕਾਂ ਨੂੰ ਵੀ ਜਾਗਰੂਕ ਕਰੋਗੇ। ਇਸੇ ਮਕਸਦ ਲਈ ਆਪਾਂ ਚੈਨਲ ਬਣਾਇਆ ਜਿਹਦਾ ਨਾਂ ਰੱਖਿਆ principal Bachittar Singh Tarsikka, ਜਿਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਬਹੁਤ ਸਾਰੇ ਰਿਸ਼ਤੇਦਾਰਾਂ ਨੂੰ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਇਸ ਚੈਨਲ ਨਾਲ ਜਾਗਰੂਕ ਕਰ ਰਹੇ ਹੋ ਤੇ ਉਹਨਾਂ ਦੇ ਬਹੁਤ ਮਿੱਠੇ ਮਿੱਠੇ ਕਮੈਂਟਸ ਆਉਂਦੇ ਨੇ ਕਿ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ, ਸਾਡੇ ਦੋਸਤ ਮਿੱਤਰ ਨੇ ਦੱਸਿਆ, ਅਸੀਂ ਤੁਹਾਡਾ ਚੈਨਲ ਵੇਖਣਾ ਸ਼ੁਰੂ ਕੀਤਾ, ਸਾਨੂੰ ਬਹੁਤ ਫਾਇਦਾ ਆਇਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ। ਮੈਂ ਤੁਹਾਡਾ ਆਪਣਾ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।